ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇੰਨੇ ਦੁੱਖ ਭੋਗ ਕੇ, ਇੰਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਹੈ, ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਲ੍ਹ ਕੇ ਗਿਆ। ਬਹੁਤੀਆਂ ਨਹੀਂ, ਥੋੜੀਆਂ ਮੋਟੀਆਂ ਅੱਖਾਂ ਹੀ ਖੋਲ੍ਹੀਆਂ ਹਲੇ, ਕਿਉਂਕਿ ਬਹੁਤੇ ਤਾਂ ਮੈਂ ਦੇਖ ਰਿਹਾ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ, ਇਸ ਮੁਹਿੰਮ ਦੇ ਖਿਲਾਫ, ਜਿਹੜੀ ਮੁਹਿੰਮ, ਜਿਹੜੀ ਲਹਿਰ ਚੱਲੀ ਹੈ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ, ਉਹਦੇ ਖਿਲਾਫ ਉੱਠ ਖੜੇ ਹੋਏ ਆ, ਉਹਦੇ ਖਿਲਾਫ ਭੁਗਤ ਰਹੇ ਆ। ਹੁਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲਹਿਰਾ ਮੁਹੱਬਤ ਦੇ ਵਿੱਚ ਵਾਪਰੀ ਆ। ਇੱਕ ਨੌਜਵਾਨ ਨੂੰ ਉੱਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਉਸ ਤੋਂ ਬਾਅਦ ਪੁਲਿਸ ਆਨਾਕਾਨੀ ਕਰਦੀ ਰਹੀ, ਕੋਈ ਮੁਕੱਦਮਾ ਦਰਜ ਕਰਨ ਦੀ ਬਜਾਏ। ਮੁਕੱਦਮਾ ਕੀ ਦਰਜ ਕੀਤਾ? ਕਹਿੰਦੇ ਟਰੈਕਟਰ ਵਾਲੇ ਦੀ ਦਾਰੂ ਪੀਤੀ ਸੀ, ਇਹਨੂੰ ਪਤਾ ਨਹੀਂ ਲੱਗਿਆ, ਇਹ ਤੋਂ ਟਰੈਕਟਰ ਰੇਹੜੀ ਤੇ ਚੜ੍ਹ ਗਿਆ ਤੇ ਉੱਥੇ ਤਕਰਾਰ ਹੋ ਗਈ ਆਪਸ ਵਿੱਚ। ਹਾਲਾਂਕਿ ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ, ਕਿੰਨੀ ਦਰਿੰਦਗੀ ਦੇ ਨਾਲ ਉੱਤੇ ਚੜ੍ਹ ਕੇ ਕੁੱਟ ਰਹੇ ਆ। ਫਿਰ ਪਿੰਡ ਇਕੱਠਾ ਹੋਇਆ, ਰੌਲਾ ਗੋਲਾ ਵਧਿਆ, ਤਾਂ ਜਾ ਕੇ ਪੁਲਿਸ ਨੇ ਅਗਲਾ ਤਰਤੀਮਾ ਬਿਆਨ ਕੱਟਿਆ। ਉਹਦੇ ਵਿੱਚ ਮਾੜੀ ਮੋਟੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਆ। ਹੁਣ ਉੱਥੋਂ ਦੀ ਮੈਂ ਘਟਨਾ ਦੱਸਦਾ। ਉੱਥੋਂ ਦਾ ਹੀ ਇੱਕ ਜਗਰੂਪ ਸਿੰਘ ਨਾਂ ਦਾ ਬੰਦਾ, ਜਿਹੜਾ ਲਹਿਰੇ ਥਰਮਲ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ, ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ ਤੇ ਉਹ ਜਗਰੂਪ ਸਿੰਘ ਨੂੰ ਜਾ ਕੇ ਛੁਡਾ ਲਿਆਉਂਦਾ। ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ, ਨੰਬਰਦਾਰ ਵੀ ਹੈ। ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ, ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਹੈ। ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਹੈ ਬਠਿੰਡੇ ਦੇ ਵਿੱਚ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਬਈ ਪੱਚੀ ਹਜ਼ਾਰ ਰੁਪਇਆ ਕਿਸੇ ਟਾਈਲਾਂ ਲਾਉਣ ਵਾਲੇ ਨੂੰ ਦੇਤਾ ਵੀ ਮੈਂ ਟਾਈਲਾਂ ਲਵਾਉਣੀਆਂ, ਪੱਚੀ ਹਜ਼ਾਰ ਰੁਪਇਆ ਐਡਵਾਂਸ ਲੈ ਗਿਆ ਮੈਥੋਂ। ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟਾਈਲਾਂ, ਕਹਿੰਦਾ ਮੈਂ ਬਿਮਾਰ ਹੋ ਗਿਆ, ਪੰਜ ਸੱਤ ਦਿਨ ਆਇਆ ਨਹੀਂ। ਪੰਜਾਂ ਸੱਤਾਂ ਦਿਨਾਂ ਬਾਅਦ ਆ ਕੇ ਦੁਬਾਰੇ ਫਿਰ ਪੈਸੇ ਮੰਗਣ ਲੱਗਿਆ, ਕਹਿੰਦਾ ਮੈਨੂੰ ਹੋਰ ਪੈਸੇ ਦੇ, ਮੈਂ ਤਾਂ ਤਾਂ ਕੰਮ ਸ਼ੁਰੂ ਕਰੂੰਗਾ। ਕਹਿੰਦਾ ਮੈਂ ਗਿਆ ਥਾਣੇ 'ਚ, ਐਸਐਚਓ ਨੂੰ ਮਿਲਿਆ, ਦਰਖਾਸਤ ਲਾਈ, ਮੈਥੋਂ ਪੱਚੀ ਹਜ਼ਾਰ ਰੁਪਇਆ ਲਈ ਬੈਠਾ, ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ। ਕਹਿੰਦਾ ਦਰਖਾਸਤ ਲਿਖਾ ਕੇ ਮੈਂ ਵਾਪਸ ਆ ਗਿਆ। ਪੰਜ ਸੱਤ ਦਿਨ ਲੰਘੇ, ਮੈਂ ਦੁਬਾਰੇ ਗਿਆ, ਪੁੱਛਿਆ ਵੀ ਮੇਰੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ? ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ, ਉਹ ਕਹਿੰਦਾ ਉਹ ਬੰਦਾ ਆਪਣਾ, ਦੂਜਾ ਪ੍ਰਵਾਸੀ ਸੀ, ਉਹਨੂੰ ਕੁਛ ਨਹੀਂ ਕਹਿਣਾ, ਉਹਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਆਪਣੇ ਨਾਲ ਤੁਰਿਆ, ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜੇ ਨਰੇਸ਼ ਨੇ ਕੰਮ ਕਰਾਉਣਾ। ਸੋ ਜ਼ਿੰਮੇਵਾਰ ਕੌਣ ਆ? ਸਾਡੇ ਆਪਣੇ ਲੋਕ ਜ਼ਿੰਮੇਵਾਰ ਹੈ।
ਆ ਜਦੋਂ ਮਾੜੀ ਜਿਹੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ, ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ, ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ, ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ, ਆ ਲਾਲ ਬੈਂਟਰੀਆਂ ਵਾਲੇ, ਲਾਲ ਬੈਂਟਰੀਆਂ ਕਿਹੜੀਆਂ? ਹਾਂ, ਨਾਲ ਦੀ ਨਾਲ ਅਖੌਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਰਾਜੇਵਾਲ ਬੋਲੀ ਜਾਂਦਾ, ਇੰਡਸਟਰੀ ਕਿਵੇਂ ਚੱਲੂਗੀ ਜੀ? ਕਿਉਂਕਿ ਖੁਦ ਬੰਦਾ ਉਹ ਸਰਮਾਏਦਾਰ ਹੈ, ਉਹਦੇ ਕਈ ਪੰਪ ਹੈ, ਕਈ ਕਾਰਖਾਨੇ ਆ। ਆ ਜਿੰਨੇ ਨਾਗਾ ਰੈਡੀ ਗਰੁੱਪ ਵਾਲੇ ਆ, ਆ ਜਿੰਨੇ ਨਿਊ ਡੈਮੋਕ੍ਰੇਸੀ ਵਾਲੇ ਆ, ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ, ਇਹ ਤਾਂ ਨਫ਼ਰਤ ਹੈ, ਇਹ ਤਾਂ ਫਿਰਕਾ ਪ੍ਰਸਤੀ ਆ। ਮੈਂ ਪੁੱਛਣਾ ਚਾਹੁੰਦਾ ਇਹਨਾਂ ਅਖੌਤੀ ਕਾਮਰੇਡਾਂ ਨੂੰ ਵੀ ਜਦੋਂ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ, ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ, ਆਪਣੀ ਸੱਭਿਅਤਾ ਬਚਾਉਣ ਲਈ, ਆਪਣੀ ਬੋਲੀ, ਆਪਣਾ ਸੱਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ, ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ, ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਦੇ ਆ। ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਹੁਣ, ਤੇ ਉੱਥੇ ਤੁਸੀਂ ਕਸ਼ਮੀਰੀਆਂ ਦੇ ਹੱਕ 'ਚ ਜਾ ਕੇ ਖੜ ਗਏ। ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ, ਧੜਾਧੜ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ, ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ, ਪੰਜਾਬ ਦੀ ਬੋਲੀ ਮਾਰੀ ਜਾ ਰਹੀ ਆ, ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ, ਉਦੋਂ ਤੁਸੀਂ ਕਹਿੰਦੇ ਨਫ਼ਰਤ ਹੈ ਜੀ, ਇਹ ਤਾਂ ਫਿਰਕਾ ਪ੍ਰਸਤੀ ਹੈ ਜੀ। ਹੈ ਕੋਈ ਇਹਨਾਂ ਦਾ ਸਟੈਂਡ? ਮੈਨੂੰ ਅੱਜ ਤੱਕ ਦੱਸ ਦਿਓ ਬਈ, ਤੁਸੀਂ ਬੈਠੇ ਹੋ, ਆਪਾਂ ਗੁਰੂ ਘਰ ਬੈਠੇ ਆ, ਕਿਹੜੇ ਮਸਲੇ ਤੇ ਖੜ ਕੇ ਪੰਜਾਬ ਲਈ ਲੜੇ ਆ, ਖੜੇ ਆ ਜਾਂ ਬੋਲੇ ਆ? ਪਾਣੀਆਂ ਦਾ ਮਸਲਾ, ਡੈਮਾਂ ਦੇ ਮਸਲੇ, ਦਰਿਆਵਾਂ ਦੇ ਮਸਲੇ, ਰਾਜਧਾਨੀ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ, ਪੰਜਾਬੀ ਬੋਲੀ ਦੇ ਮਸਲੇ। ਉਗਰਾਹਾਂ ਕਹਿੰਦਾ ਮੈਂ ਫਤਿਹ ਨਹੀਂ ਬੁਲਾਉਂਦਾ, ਨਾ ਮੈਂ ਜੈਕਾਰਾ ਲਾਵਾਂ। ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ? ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ। ਉਗਰਾਹਾਂ ਖੜਾ ਸਟੇਜ ਤੇ ਬੋਲਦਾ ਹੁੰਦਾ, ਮੈਂ ਫਤਿਹ ਨਹੀਂ ਬੁਲਾਉਂਦਾ, ਮੈਂ ਜੈਕਾਰਾ ਨਹੀਂ ਲਾਉਂਦਾ, ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ? ਜਿਹੜੀਆਂ ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਆ ਗਾਤਰਿਆਂ ਵਾਲੇ, ਜਿਹੜੇ ਸਵੇਰੇ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ, ਜਿਹੜੇ ਗੱਲ ਗੱਲ ਤੇ ਜੈਕਾਰਾ ਲਾਉਂਦੇ ਆ। ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ, ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਹੈ ਜਾਂ ਸਿੱਖਾਂ ਪ੍ਰਤੀ ਹੈ, ਇੰਨੀ ਨਫ਼ਰਤ ਸ਼ਾਇਦ ਅਬਦਾਲੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਨੂੰ। ਤਾਂ ਮੇਰਾ ਵਾਹ ਪੈਂਦਾ ਰਿਹਾ ਉੱਥੇ, ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ। ਆ ਕੁਲਵੰਤ ਇਹਨਾਂ ਦਾ ਕਾਮਰੇਡ ਹੈ, ਐਂ ਗੱਲ ਚੱਲ ਪਈ। ਜਦੋਂ ਦਿੱਲੀ ਆਪਾਂ ਗਏ ਆ ਨਾ, ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ, ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ, ਵੀਡੀਓ ਪਈ ਆ। ਮੈਂ ਕਿਹਾ ਜੇ ਅੰਦਰ ਵਾ ਕੇ ਬਰਾੜੀ 'ਚ ਘਿਰ ਜਾਂਗੇ, ਇੱਥੇ ਘੇਰ ਲਾਂਗੇ।
ਤਾਂ ਇਹ ਸਾਰੇ ਇਕੱਠੇ ਹੋ ਕੇ ਮੇਰੇ ਦੁਆਲੇ ਹੋ ਗਏ, ਕਹਿੰਦੇ ਤੂੰ ਇੱਥੇ ਕਿਉਂ ਰੋਕਦਾ? ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਆ ਵੀ ਸਾਰਾ ਗਾ ਦਿੱਲੀ ਦੇ ਦੱਬੀ ਜਾਊਗੀ, ਅੰਦਰ ਤਾਂ ਮੈਦਾਨ ਆ, ਵਿੱਚ ਜਾ ਕੇ ਘਿਰ ਜਾਓਗੇ। ਉੱਥੇ ਮੇਰੇ ਜਦੋਂ ਇਹ ਗਲ ਪੈਣ ਲੱਗੇ, ਉੱਥੇ ਮੁੰਡੇ ਹੋਰ ਇਕੱਠੇ ਹੋ ਗਏ। ਦੋ ਦਿਨ ਸਟੇਜ ਅਸੀਂ ਚਲਾਈ, ਉਹ ਜੌਂਡੀਅਰ ਵਾਲਾ ਮੁੰਡਾ ਗੁਰਦੀਪ ਸਿੱਧੂ ਦੇ ਟਰੈਕਟਰ ਦੇ ਉੱਤੇ, ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ। ਉੱਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ, ਕਹਿੰਦੇ ਇਹ ਤੈਅ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ। ਉੱਥੇ ਮੇਰੇ ਤੇ ਸ਼ਰਤਾਂ ਪਤਾ ਕੀ ਲਾਈਆਂ ਗਈਆਂ? ਕਹਿੰਦੇ ਨਾ ਜੈਕਾਰਾ ਲਾਉਣਾ, ਨਾ ਫਤਿਹ ਬੁਲਾਉਣੀ ਹੈ। ਮੈਂ ਕਿਹਾ ਜੈਕਾਰਿਆਂ ਵਾਲੀ ਆ ਜਿਹੜੇ ਚੱਕ ਕੇ ਇੱਥੋਂ ਦਿੱਲੀ ਲੈ ਗਏ, ਤੁਹਾਨੂੰ ਲੈ ਆਏ, ਤੇ ਨਹੀਂ ਤੁਹਾਡਾ ਉਗਰਾਹਾਂ ਦਾ ਖਨੌਰੀ ਬੈਠਾ ਰਿਹਾ। ਤੀਜੇ ਦਿਨ ਉੱਠ ਕੇ ਉੱਥੋਂ ਗਿਆ, ਆ ਖਨੌਰੀ ਦੇ ਦੱਬ ਵਾਲੀ ਬਾਰਡਰ ਤੇ ਜਾ ਕੇ ਬਹਿ ਗਿਆ ਸੀਗਾ। ਜਦੋਂ ਐ ਮੋਰਚਾ ਜਾ ਕੇ ਜੰਮ ਗਿਆ ਉੱਥੇ ਟਿਕਰੀ ਤੇ ਸਿੰਘੂ ਤੇ, ਉਦੋਂ ਬਾਅਦ ਉੱਠ ਕੇ ਗਿਆ। ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਇਹ ਬਣ ਗਈ ਆ, ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ, ਤੇ ਇਹ ਵੀ ਰੋਜੀ ਰੋਟੀ ਦੇ ਲਈ ਫਿਰਦੇ ਆ। ਏਦੂ ਗਾਂਹ ਸੱਭਿਅਤਾ ਦੀ ਗੱਲ, ਕੌਮੀ ਗੱਲ, ਕੋਈ ਹੋਂਦ ਦੀ ਗੱਲ, ਬੋਲੀ ਦੀ ਗੱਲ, ਕੋਈ ਪਾਣੀਆਂ ਦੀ ਗੱਲ, ਕੋਈ ਮਤਲਬ ਹੀ ਨਹੀਂ। ਕੋਈ ਬੰਦਾ ਬਾਂਹ ਖੜੀ ਕਰਕੇ ਨਾ ਜੋ ਕਹਿ ਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆਹ ਮੁੱਦੇ ਤੇ ਲੜੇ ਆ ਤੇ ਖੜੇ ਆ। ਅਗਲੀ ਗੱਲ ਤੁਹਾਨੂੰ ਕੁਲਵੰਤ ਵਾਲੀ ਦੱਸਦਾ, ਐਂ ਬਹਿਸ ਬਸਾਈ ਹੋ ਗਈ। ਮੈਂ ਕਿਹਾ ਵੀ ਜੈਕਾਰਾ ਵੀ ਲੱਗੂ, ਫਤਿਹ ਵੀ ਬੁਲਾਵਾਂਗੇ, ਇਹ ਤੁਹਾਡਾ ਕੱਲਿਆਂ ਦਾ ਨਹੀਂ ਹੈਗਾ। ਫਿਰ ਮੈਂ ਉੱਥੇ ਉਹ ਵੀ ਬੋਲਿਆ ਸੀ, ਉਹ ਵੀ ਰਿਕਾਰਡ ਹੋਇਆ ਪਿਆ ਹਲੇ ਵੀ। ਮੈਂ ਕਿਹਾ ਇਹਨੂੰ ਲਾਲ ਰੰਗ 'ਚ ਨਾ ਰੰਗੋ, ਇਹ ਸਾਰਿਆਂ ਦਾ ਹੈ। ਤਾਂ ਗੱਲ ਚੱਲਦੀ ਚੱਲਦੀ ਕੁਲਵੰਤ ਨਾਲ ਕਿੱਥੋਂ ਗਰਾਰੀ ਫਸੀ। ਉਹ ਕਹਿੰਦਾ ਬੰਦੇ ਮਾਰਤੇ ਜੀ ਸਾਡੇ ਅੱਸੀ ਨੱਬੇ ਚ। ਮੈਂ ਕਿਹਾ ਤੁਸੀਂ ਟੌਟੀਆਂ ਕੀਤੀਆਂ, ਮੁਖਬਰੀਆਂ ਕੀਤੀਆਂ, ਪੁਲਿਸ ਦੇ ਟੌਟ ਬਣੇ, ਸੰਦ ਬਣੇ ਸਟੇਟ ਦਾ, ਤੁਸੀਂ ਟੂਲ ਬਣ ਕੇ ਭੁਗਤੇ ਹੋ ਅੱਸੀ ਨੱਬੇ ਦੇ ਦੌਰ ਦੇ ਵਿੱਚ। ਕਹਿੰਦਾ ਅਸੀਂ ਕੀ ਟੂਲ ਬਣਿਆ? ਮੈਂ ਕਿੰਨੇ ਮੁੰਡੇ, ਮੈਂ ਕਿਹਾ ਸਾਡੇ ਬੰਦੇ ਮਾਰਤੇ, ਸਾਡਾ ਕਵੀ ਮਾਰਤਾ ਪਾਸ਼। ਮੈਂ ਕਿਉਂ ਮਾਰਤਾ? ਉਹਦਾ ਕਹਿੰਦਾ ਸੀਗਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ। ਜਾਣੇ ਬਾਈ ਇਹ ਗੱਲ ਨਿਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ, ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਤਾਂ ਕਿਹੜਾ ਸਾਡੇ ਵਿਰੁੱਧ ਆ। ਜੀ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ, ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ, ਹੱਕ ਦੀ ਗੱਲ ਚੱਲੂ, ਬਰਾਬਰ ਇੱਕ ਵਰਤਾਂਤ ਘੜਨਾ ਸ਼ੁਰੂ ਕਰ ਦਿੰਦੇ ਆ। ਇੱਕ ਆਨਲਾਈਨ ਇਹਨਾਂ ਨੇ ਵੈਬਸਾਈਟ ਚਲਾਈ ਆ, ਦਸਤਖਤ ਚਲਾ ਕਰਾ ਰਹੇ ਨੇ ਵੀ ਇਹ ਨਫ਼ਰਤ ਫੈਲਾ ਰਿਹਾ, ਇਹ ਮੁਹਿੰਮ ਨਫ਼ਰਤ, ਇਹ ਫਿਰਕਾ ਪ੍ਰਸਤੀ ਹੈ, ਇਹ ਕੱਢ ਦੇਣਾ ਚਾਹੁੰਦੇ ਆ। ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ, ਉਹ ਸੰਘਰਸ਼ ਆਪਾਂ ਹਾਰ ਜਾਂਗੇ। ਸਰਕਾਰਾਂ ਇਹ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ। ਮੈਂ ਕੁਝ ਸਟੇਟਾਂ, ਕੁਝ ਸੂਬਿਆਂ ਦੀ ਗੱਲ ਤੁਹਾਡੇ ਨਾਲ, ਮੇਰੇ ਕੋਲੇ ਅੰਕੜੇ ਆ, ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ, ਉਹਨਾਂ ਦੀ ਸੱਭਿਅਤਾ, ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ। ਸਭ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਅਰੁਣਾਚਲ ਦੀ ਗੱਲ ਕਰ ਰਿਹਾ, ਸੰਵਿਧਾਨ ਦੀ ਛੇਵੀਂ ਸ਼ਡਿਊਲ ਅਧੀਨ ਆਉਂਦਾ ਇਹ, ਸੰਵਿਧਾਨ ਮੁਤਾਬਕ ਆ ਉੱਥੇ।
ਅਗਲਾ ਆ ਜਾਓ ਤੁਸੀਂ ਨਾਗਾਲੈਂਡ ਦੇ ਵਿੱਚ ਆਰਟੀਕਲ ਤਿੰਨ ਸੌ ਇਕਹੱਤਰ ਏ ਹੈ, ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ। ਅੱਗੇ ਆ ਜਾਓ ਮਿਜ਼ੋਰਮ ਦੇ ਵਿੱਚ, ਮੇਘਾਲਿਆ ਦੇ ਵਿੱਚ, ਮਨੀਪੁਰ ਦੇ ਵਿੱਚ ਨਾਨ ਟ੍ਰਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੋਂ ਜ਼ਮੀਨ ਨਹੀਂ ਲੈ ਸਕਦਾ, ਜਾ ਕੇ ਜਾਇਦਾਦ ਨਹੀਂ ਖਰੀਦ ਸਕਦਾ ਉੱਥੇ। ਅੱਗੇ ਆ ਜਾਓ ਸਿੱਕਮ ਦੇ ਵਿੱਚ, ਸਿੱਕਮ ਦੇ ਵਿੱਚ ਆਰਟੀਕਲ ਤਿੰਨ ਸੌ ਇਕਹੱਤਰ ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਤੇ ਪੂਰਨ ਤੌਰ ਤੇ ਪਾਬੰਦੀ ਆ ਉੱਥੇ। ਹਿਮਾਚਲ ਪ੍ਰਦੇਸ਼ ਦੇ ਵਿੱਚ Tenancy and Land Reform Act ਉੱਨੀ ਸੌ ਬਹੱਤਰ ਦਾ ਜਿਹੜਾ ਸੈਕਸ਼ਨ ਇੱਕ ਸੌ ਅਠਾਰਾਂ ਹੈ, ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ। ਲੈ ਸਕਦੇ ਤਾਂ ਇਕੱਲਾ ਮਾੜਾ ਮੋਟਾ ਜੇ ਘਰ ਪਾਉਣਾ ਕਿਸੇ ਨੇ, ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ, ਜਿਹੜੀ ਬਹੁਤ ਔਖੀ ਹੈ। ਤੇ ਨੌਕਰੀ ਲੈਣੀ ਹਿਮਾਚਲ ਦੇ ਵਿੱਚ, ਉੱਥੋਂ ਦਾ ਬੋਨਾਫਾਈਡ ਜਿਹੜਾ ਕਈ ਦਹਾਕਿਆਂ ਤੋਂ, ਦਾਦਿਆਂ ਪੜਦਾਦਿਆਂ ਤੋਂ ਉੱਥੇ ਰਹਿ ਰਿਹਾ, ਸਾਲਾਂ ਤੋਂ, ਸੈਂਕੜੇ ਸਾਲਾਂ ਤੋਂ, ਉਹ ਬੰਦਾ ਉੱਥੇ ਅਪਲਾਈ ਕਰ ਸਕਦਾ, ਦੂਜਾ ਬੰਦਾ ਅਪਲਾਈ ਵੀ ਨਹੀਂ ਕਰ ਸਕਦਾ। ਤੇ ਵੋਟ ਬਣਾਉਣੀ ਤਾਂ ਭੁੱਲ ਜਾਓ ਤੁਸੀਂ। ਅੱਗੇ ਆ ਜਾਓ, ਉੱਤਰਾਖੰਡ ਦੇ ਵਿੱਚ ਹੁਣੇ ਨਵਾਂ ਹੀ ਹੋਇਆ। ਉੱਤਰਾਖੰਡ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉੱਥੇ ਦਾ ਮੁੱਖ ਮੰਤਰੀ ਹੈ, ਉਹਨੇ ਤੇਰਾਂ ਜ਼ਿਲ੍ਹਿਆਂ ਦੇ ਵਿੱਚੋਂ ਗਿਆਰਾਂ ਜ਼ਿਲ੍ਹੇ, ਹਰਿਦੁਆਰ ਤੇ ਸ਼੍ਰੀ ਊਧਮ ਸਿੰਘ ਨਗਰ ਜ਼ਿਲ੍ਹਾ ਛੱਡ ਕੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਪਾਬੰਦੀ ਲਾਤੀ ਵੀ ਕੋਈ ਬਾਹਰਲਾ ਬੰਦਾ ਇੱਥੇ ਜ਼ਮੀਨ ਨਹੀਂ ਲੈ ਸਕਦਾ। ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਵੀ ਉੱਥੇ ਤੁਸੀਂ ਖੇਤੀਬਾੜੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ। ਜਿਹੜੀ ਕੋਈ ਨਗਰਪਾਲਿਕਾ ਦੇ ਅਧੀਨ ਆਉਂਦੀ ਹੈ ਮਾੜੀ ਮੋਟੀ, ਉਹ ਲੈ ਸਕਦੇ ਆ। ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਹੈ। ਰਾਜਸਥਾਨ ਦੇ ਵਿੱਚ, ਕਿੰਨੀਆਂ ਹੋਰ ਸਟੇਟਾਂ, ਕਿੰਨੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ, ਵੋਟਾਂ ਨਹੀਂ ਬਣਾ ਸਕਦੇ, ਨੌਕਰੀ ਨਹੀਂ ਲੈ ਸਕਦੇ। ਤੇ ਇੱਥੇ ਪੰਜ ਬੰਦੇ ਰੱਖੇ ਜਾਂਦੇ ਆ ਇੱਥੇ ਪਸ਼ੂ ਪਾਲਣ ਵਿਭਾਗ ਦੇ ਵਿੱਚ, ਦੋ ਹਰਿਆਣੇ ਤੋਂ, ਇੱਕ ਯੂਪੀ ਤੋਂ, ਇੱਕ ਰਾਜਸਥਾਨ ਤੋਂ, ਇੱਕ ਪੰਜਾਬ ਤੋਂ। ਆਹ ਦੇਖੋ, ਇੱਥੇ ਬਿਜਲੀ ਬੋਰਡ ਦੇ ਵਿੱਚ ਦੋ ਸੌ ਤੀਹ ਬੰਦੇ ਰੱਖੇ ਜਾਂਦੇ ਆ, ਇੱਕ ਸੌ ਅੱਸੀ ਬੰਦੇ ਇਕੱਲੇ ਹਰਿਆਣੇ ਤੋਂ ਆ। ਅਸੀਂ ਖੜਾਂ ਕਿੱਥੇ ਜਾ ਕੇ? ਆ ਜਿੰਨੇ ਸਾਡੇ ਸਕੂਲਾਂ ਦੇ ਵਿੱਚ ਜਵਾਕ ਪੜ੍ਹਦੇ ਆ ਨਾ, ਆ ਲੁਧਿਆਣੇ ਗਿਆ ਮੈਂ, ਲੈਂਡ ਪੂਲਿੰਗ ਨੀਤੀ ਵਾਲੇ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਹਾਂ ਅਸੀਂ, ਬਿਆਲੀ ਤਰਤਾਲੀ ਪਿੰਡਾਂ 'ਚ ਗਏ ਆ। ਅੱਸੀ ਅੱਸੀ ਨੱਬੇ ਨੱਬੇ ਪਰਸੈਂਟ ਜਵਾਕ ਜਿਹੜੇ ਹੈਗੇ ਸਕੂਲਾਂ 'ਚ ਪ੍ਰਵਾਸੀਆਂ ਦੇ ਆ। ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਕਲਰਕਾਂ ਤੋਂ ਲੈ ਕੇ, ਚਪੜਾਸੀਆਂ ਤੋਂ ਲੈ ਕੇ, ਪਟਵਾਰੀਆਂ ਤੋਂ ਲੈ ਕੇ, ਕਲਰਕਾਂ ਤੋਂ ਲੈ ਕੇ ਤੁਹਾਡੇ ਮਾਸਟਰ, ਡਾਕਟਰ ਸਾਰੇ ਉਹ ਬਣਨੇ ਆ। ਆਪਣੀ ਹੋਂਦ ਹਰ ਇੱਕ ਨੂੰ ਪਿਆਰੀ ਹੁੰਦੀ ਆ, ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਹੈ। ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ, ਭਗਵੰਤ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਵੀ ਬਾਹਰਲੇ ਕਿਵੇਂ ਰੋਕ ਦਿਆਂਗੇ ਜੀ, ਤੇ ਦੂਜੇ ਸੂਬੇ ਨੂੰ ਦੂਜੇ ਮੁੱਖ ਮੰਤਰੀ ਨਹੀਂ। ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਹਾਂ? ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਹਾਂ? ਅਸੀਂ ਵੀ ਕਹਿੰਦੇ ਇਹ ਕਾਨੂੰਨ ਪੰਜਾਬ 'ਚ ਬਣ ਜਾਣੇ ਚਾਹੀਦੇ ਆ।
ਰਾਜੇ ਵੜਿੰਗ ਦਾ ਬਿਆਨ ਸੁਣ ਲਓ, ਉਹ ਕਹਿੰਦਾ ਨਾ ਜੀ ਸਰਨੇ ਨਹੀਂ ਇਹਨਾਂ ਬਿਨਾਂ ਤਾਂ। ਆ ਦੂਜਾ ਜਿਹੜਾ ਸੁਖਬੀਰ ਸਿੰਘ ਬਾਦਲ, ਆਪਾਂ ਕਹਿੰਦਾ ਪੰਥ ਦਾ ਚਿਹਰਾ, ਪੰਥਕ ਲਈ ਫਿਰਦੇ ਆ, ਪੰਥਕ ਪਾਰਟੀ ਹੈ, ਪੰਜਾਬ ਦਰਦੀ ਪਾਰਟੀ ਹੈ, ਇਹਨਾਂ ਨੇ ਤਾਂ ਭਾਈ ਸਾਹਿਬ ਪ੍ਰਵਾਸੀਆਂ ਦੇ ਵਿੰਗ ਬਣਾਏ ਹੋਏ ਆ। ਆ ਫਤਿਹਗੜ੍ਹ ਸਾਹਿਬ ਕਾਲਜ ਦੇ ਵਿੱਚ ਇੱਕ ਰੌਲਾ ਪਿਆ ਸੀਗਾ। ਫਤਿਹਗੜ੍ਹ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀਆਂ ਦਾ ਪ੍ਰਵਾਸੀ ਬਣਾਇਆ ਬਾਦਲ ਐਂਡ ਪਾਰਟੀ ਨੇ, ਹੁਸ਼ਿਆਰਪੁਰ ਵੀ ਬਣਾਇਆ। ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ। ਨਾਲੇ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ, ਇਹ ਬਹੁਤ ਵੱਡੇ ਭੁਲੇਖੇ 'ਚ ਆ। ਚੰਡੀਗੜ੍ਹ ਦਾ ਆਪਾਂ ਗਮਾ ਲਿਆ, ਪੰਜ ਸੱਤ ਪਰਸੈਂਟ ਰਹਿ ਗਏ ਆ ਉੱਥੇ। ਉਹਦਾ ਭੁੱਲ ਜਾਓ ਚੰਡੀਗੜ੍ਹ ਦਾ ਗਿਆ, ਉਹਦਾ ਹੁਣ ਬਿਆਨ ਵੀ ਆਉਣ ਲੱਗ ਗਈ ਵੱਖਰੀ ਸਟੇਟ ਹੀ ਬਣਾ ਦਿਓ। ਮੋਹਾਲੀ ਵੀ ਤੁਹਾਡਾ ਗਿਆ, ਲੁਧਿਆਣਾ ਵੀ ਤੁਹਾਡਾ ਗਿਆ। ਆ ਬਠਿੰਡੇ ਮੈਨੂੰ ਆਇਆ ਸੀ ਮੈਂ ਪੰਜ ਸੱਤ ਹਜ਼ਾਰ ਹੀ ਹੋਣਾ, ਡੂਢ ਲੱਖ ਉੱਤੇ ਹੋਇਆ ਪਿਆ ਬਠਿੰਡੇ ਵੀ। ਹੁਸ਼ਿਆਰਪੁਰ ਤੁਹਾਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਹੈ, ਗਿਆ ਹੀ ਲੱਗਦਾ। ਜਲੰਧਰ ਵੀ ਗਿਆ। ਤੁਹਾਡੇ ਪੱਲੇ ਰਹਿ ਕੀ ਗਿਆ? ਆਪਾਂ ਹਲੇ ਵੀ ਚੁੱਪ ਹਾਂ। ਸੋ ਇਹ ਮਸਲਾ ਜਿਹੜਾ ਹੈਗਾ, ਚੁੱਪ ਹੋਣ ਨਾਲ ਗੱਲ ਨਹੀਂ ਬਣਨੀ। ਆ ਜਿਵੇਂ ਬਾਈ ਮੰਡ ਨੇ ਕਿਹਾ ਤੇ ਬਾਈ ਅਮਿਤੋਜ ਨੇ ਕਿਹਾ, ਬਾਕੀ ਕਈ ਬੁਲਾਰੇ ਕਹਿ ਕੇ ਗਏ ਆ, ਮੁੱਦਾ ਪੰਜ ਦਸ ਦਿਨਾਂ ਬਾਅਦ ਨਵਾਂ ਆ ਜਾਂਦਾ। ਸਾਡੇ ਆਹੀ ਹਾਲਾਤ ਆ। ਜਾਂ ਸ਼ਕਤੀ ਇੰਨੀ ਕੀ ਹੈ ਸਾਡੀ, ਆ ਪੰਜਾਂ ਦਸਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਓਗੇ, ਇਹ ਭੁੱਲ ਜਾਓਗੇ। ਓਏ ਇਹ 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 ਘੱਟੋ ਘੱਟ ਜਿਵੇਂ ਉਹ ਦਾਮਨੀ ਕਾਂਡ ਹੋਇਆ ਸੀ, ਨਿਰਭੈ ਕਾਂਡ ਹੋਇਆ ਸੀ, ਪੂਰੇ ਦੁਨੀਆ 'ਚ ਅੱਗ ਲੱਗ ਗਈ ਸੀ, ਪੂਰੀ ਦੁਨੀਆ 'ਚ ਹਾਹਾਕਾਰ ਮੱਚ ਗਈ ਸੀਗੀ। ਨੈਸ਼ਨਲ ਮੀਡੀਆ ਤੇ ਕਿੱਡੀਆਂ ਕਿੱਡੀਆਂ ਡਿਬੇਟਾਂ ਚੱਲੀਆਂ। ਇਹ ਉਦੋਂ ਵੀ ਕਦੇ ਘਿਨਾਉਣਾ ਕਾਂਡ ਹੈ, ਇਹਦੀ ਕੋਈ ਚਰਚਾ ਹੀ ਨਹੀਂ ਕਿਸੇ ਮੀਡੀਆ 'ਚ, ਕਿਸੇ ਪੰਜਾਬ ਦੇ ਮੀਡੀਆ 'ਚ। ਆ ਜਿੰਨੇ ਇਹਨਾਂ ਦੇ ਕਾਮਰੇਡਾਂ ਦੇ ਕੌਲੀ ਚੱਟ ਪੱਤਰਕਾਰ ਇੱਕ ਦੋ ਫਿਰਦੇ ਆ, ਉਹ ਖਬਰ ਨੂੰ ਦੂਜੇ ਪਾਸੇ ਘੁਮਾਈ ਜਾਂਦੇ ਆ। ਉਹ ਇੱਕ ਕੰਮਿਆਂ ਨੇ ਘਟਨਾ ਵਾਪਰੀ ਆ ਫਰੀਦਕੋਟ ਕੋਲੇ, ਉਧਰ ਨੂੰ ਜੋੜੀ ਜਾਂਦੇ ਆ। ਅਸੀਂ ਕਿਹੜਾ ਉਹਨੂੰ ਸਹੀ ਕਹਿੰਦੇ ਆ? ਗਲਤ ਤਾਂ ਗਲਤੀ ਆ, ਜਿਹੜਾ ਮਰਜ਼ੀ ਹੋਵੇ, ਉਹ ਪੰਜਾਬੀ ਕਰਦਾ ਉਹਦੇ ਲਈ ਵੀ ਅਸੀਂ ਨਿੰਦਿਆ ਕਰਦੇ ਆ ਉਸ ਗੱਲ ਦੀ। ਸੋ ਇਹ ਤੁਸੀਂ ਅੱਜ ਦੇਖੋ ਹਾਲਾਤ ਦੁਨੀਆ ਦੇ, ਆਪਾਂ ਦੁਆਬੇ 'ਚ ਖੜੇ ਆ। ਜਿਵੇਂ ਪਰਮਜੀਤ ਨੇ ਕਿਹਾ ਦੁਆਬੇ ਵਾਲੇ ਤੁਹਾਡੇ ਵੀ ਇਹ, ਮੈਂ ਗਿਆ ਪਿੰਡਾਂ 'ਚ, ਕੁੱਕੜ ਪਿੰਡ ਕੋਲੇ ਆਏ ਸੀ ਰੈਲੀ ਤੇ, ਤੁਹਾਡੇ ਪਿੰਡਾਂ ਦੇ ਪਿੰਡ ਵਿਹਲੇ ਆ ਬਾਈ, ਅੱਸੀ ਪਰਸੈਂਟ ਘਰਾਂ ਨੂੰ ਜਿੰਦੇ ਲੱਗ ਚੁੱਕੇ ਆ। ਉਹ ਘੱਟੋ ਘੱਟ ਆਪਣਾ ਕੋਈ ਗਰੀਬ ਭਰਾ, ਕੋਈ ਐਸਸੀ, ਕੋਈ ਬੀਸੀ, ਕੋਈ ਸਾਡਾ ਗਰੀਬ ਜੱਟ ਭਰਾ ਹੀ ਉੱਥੇ ਬਹਾ ਦਿਆ ਕਰੋ। ਤੁਹਾਨੂੰ ਐਂ ਲੱਗਦਾ ਵੀ ਸਾਡੀ ਕਦੇ ਕੋਠੀਆਂ ਦੱਬ ਲੈਣ ਇਹ, ਤੇ ਉਹ ਛੱਡਣਗੇ? ਛੱਡਣੀ ਉਹਨਾਂ ਨੇ ਵੀ ਨਹੀਂ। ਤੇ ਉਧਰੋਂ ਮੇਰੀ ਗੱਲ ਸੁਣ ਲਓ ਧਿਆਨ ਨਾਲ, ਇੰਗਲੈਂਡ ਦੇ ਵਿੱਚ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਦੀ ਧਰਤੀ ਬਚਾਉਣ ਲਈ ਲੜ ਰਿਹਾ, ਇੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ। ਆ ਟੌਮੀ ਰੌਬਿਨਸਨ ਨਾਂ ਦਾ ਬੰਦਾ ਜਿਹਨੇ ਦੋ ਲੱਖ ਬੰਦੇ ਦਾ ਇਕੱਠ ਕੀਤਾ ਇੰਗਲੈਂਡ ਦੇ ਵਿੱਚ ਵੀ ਭਜਾਓ ਸਾਰੇ ਬਾਹਰਲੇ, ਸਾਡਾ ਸਾਰਾ ਕੁਝ ਹੀ ਖਤਮ ਹੋ ਗਿਆ। ਜਿੰਨੇ ਅਰਬ ਦੇ ਵਿੱਚੋਂ ਗਏ ਲੋਕ, ਉਹ ਸਾਰਾ ਇੰਗਲੈਂਡ ਦੇ ਵਿੱਚ ਬੁਰਕੀ ਬੁਰਕੇ ਫਿਰਦੇ ਆ ਹੁਣ।
ਆ ਪੁਰਤਗਾਲ ਵਾਲਿਆਂ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ। ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ, ਅਮਰੀਕਾ ਕੱਢ ਕੋਈ ਜਾਂਦਾ। ਉਹ ਬਹੱਤਰ ਤਿਹੱਤਰ ਸਾਲ ਦੀ ਬੇਬੇ ਫੜ ਲਈ ਉਹਨਾਂ ਨੇ, ਜਿਹੜੀ ਉੱਨੀ ਸੌ ਬਾਨਵੇਂ ਦੀ ਰਹਿ ਰਹੀ ਸੀ, ਤਾਂ ਪੈਂਤੀ ਬੱਤੀ ਤੇਤੀ ਸਾਲ ਤੋਂ ਕਹਿੰਦੇ ਚੱਲ ਵਾਪਸ। ਸਾਡੇ ਵਾਲੇ ਕਹਿੰਦੇ ਹੁਣ ਤੀਹ ਸਾਲ ਹੋ ਗਏ, ਚਾਲੀ ਹੋ ਗਏ। ਇਧਰੋਂ ਵੇਚ ਵੇਚ ਜ਼ਮੀਨਾਂ ਭੱਜੀ ਜਾਂਦੇ ਆ, ਘਰ ਵੇਚੀ ਜਾਂਦੇ ਆ, ਉਧਰੋਂ ਛੱਤਰ ਫਿਰਨਾ ਸ਼ੁਰੂ ਹੋ ਜੂ, ਕੱਢਣ ਲੱਗ ਆਉਣਗੇ ਕਿੱਥੇ, ਜਾਣਗੇ ਕਿੱਥੇ? ਇੱਥੇ ਹੋਰ ਹੋਰਾਂ ਦੇ ਕਬਜ਼ੇ ਹੋ ਜਾਣਗੇ। ਉਹ ਕਰੇ ਜਸਵੰਤ ਸਿੰਘ ਕੰਵਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ, ਕਹਿੰਦਾ ਸਭ ਤੋਂ ਕੀਮਤੀ ਹੁੰਦੀ ਹੈ ਨਾ ਜਿਹੜੀ ਚੀਜ਼ ਕਿਸੇ ਇਨਸਾਨ ਲਈ, ਕੌਮ ਲਈ, ਸੱਭਿਅਤਾ ਲਈ, ਧਰਤੀ ਹੁੰਦੀ ਹੈ। ਜੇ ਇੱਕ ਵਾਰੀ ਧਰਤੀ ਗਮਾ ਲਈ, ਇਹ ਮੁੜ ਕੇ ਹਾਸਲ ਨਹੀਂ ਹੋਣੀ, ਜਿੱਥੇ ਮਰਜ਼ੀ ਤੁਰੇ ਫਿਰਿਓ। ਅੱਜ ਫਲਸਤੀਨੀਆਂ ਦਾ ਹਾਲ ਦੇਖ ਲਓ, ਕਦੇ ਇਹੀ ਦੌਰ ਫਲਸਤੀਨੀਆਂ ਦੇ ਉੱਤੇ ਵੀ ਸੀਗਾ, ਛੱਡ ਛੱਡ ਆਪਦਾ ਮੁਲਕ ਦੂਜੇ ਮੁਲਕਾਂ ਨੂੰ ਭੱਜ ਗਏ ਪੈਸਿਆਂ ਦੇ ਲਾਲਚਾਂ ਦੇ ਵਿੱਚ। ਅੱਜ ਹਾਲਾਤ ਦੇਖੋ ਇਜ਼ਰਾਈਲ ਨੇ ਕੀ ਕਰਤੇ ਉਹਨਾਂ ਦੇ। ਸੋ ਇਸ ਕਰਕੇ ਇਹਨਾਂ ਮੁੱਦਿਆਂ ਤੇ ਆਪਾਂ ਆਈਏ। ਇੱਕ ਤਾਂ ਨੂੰ ਮੁੱਦੇ ਨੂੰ ਇੱਥੇ ਹੀ ਨਾ ਆਪਾਂ ਰੋਕ ਦਈਏ ਵੀ ਠੀਕ ਆ, ਇਕੱਠ ਹੋ ਗਿਆ, ਮੇਲਾ ਵਿਜੜ ਗਿਆ, ਮੰਗ ਪੱਤਰ ਦੇਤਾ। ਕਮੇਟੀਆਂ ਬਣਨ ਪੰਜਾਬ 'ਚ ਹਰ ਜ਼ਿਲ੍ਹੇ ਦੇ ਵਿੱਚ। ਪੰਜਾਬ ਪੰਜਾਬੀਆਂ ਦਾ, ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ। ਪੰਜਾਬ ਤੇ ਪੰਜਾਬੀਅਤ ਬਚਾਉਣ ਲਈ ਇਹ ਦਬਾਅ ਬਣਾਉਣਾ ਜੇ ਤੁਸੀਂ, ਤਾਂ ਸਾਰੇ ਪੰਜਾਬ ਦੇ ਵਿੱਚੋਂ ਆਵਾਜ਼ ਉਠਾਉਣੀ ਚਾਹੀਦੀ ਆ। ਜਿਹੜੇ ਪਿੰਡਾਂ ਦੇ ਘੜੰਮ ਚੌਧਰੀ, ਜਿਹੜੇ ਕੋਈ ਸਰਪੰਚ ਆ, ਕੋਈ ਮੈਂਬਰ ਆ, ਕੋਈ ਇਹਨਾਂ ਦੇ ਹੱਕ 'ਚ ਭੁਗਤਦੇ ਆ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਪਿੰਡਾਂ ਦੇ ਵਿੱਚੋਂ। ਦੇ ਵਿੱਚ ਜਿਹੜੀ ਵਿਚਾਰੀ ਬੱਚੀ, ਉਹਦਾ ਵੀ ਗਲ ਦੱਬ ਕੇ ਮਾਰਤੀ ਸੀ ਉਹ, ਉਹਦੇ ਵੀ ਅੰਦਰ ਫੇਫੜਿਆਂ ਦੇ ਵਿੱਚੋਂ ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਲਿਆ ਸੀ ਉਦੋਂ। ਕੋ ਦੱਬੀ ਜਦੋਂ ਸਾਹ ਨੇ ਬੱਚੀ ਨੇ ਲਿਆ ਦੇ ਅੰਦਰ ਰੇਤਾ ਚਲਿਆ ਗਿਆ ਉਹਦੇ। ਤੇ ਇਸ ਬੱਚੇ ਨੇ ਯਾਰ ਐਡੀ ਜੀਭ ਇਹਦੀ ਇੰਨੀ ਵੱਢੀ ਗਈ ਦਰਦ ਨਾਲ ਯਾਰ। ਮਸਲਾ ਸਾਡੀ ਪਛਾਣ ਖਤਮ ਹੋ ਰਹੀ ਹੈ, ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕੁਰਬਾਨ ਕੀਤੇ ਆ, ਜੰਗਾਂ ਲੜੀਆਂ ਨੇ, ਘੱਲੂਘਾਰੇ ਝੱਲੇ ਆ, ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲੀਆਂ 'ਚ ਪਵਾ ਲਏ, ਨੇਜਿਆਂ ਦੇ ਟੰਗਾ ਲਏ, ਇਸ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ ਲਈ, ਇਹ ਧਰਤੀ ਦੀ ਸੱਭਿਅਤਾ ਨੂੰ ਜਿਉਂਦਾ ਰੱਖਣ ਦੇ ਲਈ ਅੱਜ ਉਹ ਮਰ ਰਹੀ ਆ। ਸੋ ਮੈਂ ਫੇਰ ਕਹਿਣਾ, ਇਹ ਜਿਹੜਾ ਨਾਅਰਾ ਆਉਂਦਾ ਬਾਰ-ਬਾਰ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ, ਇਹ ਕੋਈ ਨਫ਼ਰਤ ਦੇ ਵਿੱਚੋਂ ਨਿਕਲਿਆ ਹੋਇਆ ਨਹੀਂ ਆ। ਜੋ ਸਾਡੇ ਫਿਕਰ ਨੇ ਅੰਦਰ, ਜੋ ਚਿੰਤਾ ਸਾਨੂੰ ਵੜ ਵੜ ਖਾ ਰਹੀ ਹੈ, ਉਹ ਜੋ ਨਿਕਲੀਆਂ ਹੋਈਆਂ ਗੱਲਾਂ ਨੇ, ਉਹ ਭਾਵੁਕ ਹੋ ਕੇ ਸਾਡੇ ਲੋਕ ਨਾਅਰਾ ਮਾਰ ਦਿੰਦੇ ਆ। ਪਰ ਮੈਂ ਫੇਰ ਕਹਿਣਾ, ਜਦੋਂ ਅਸੀਂ ਹਿੰਸਕ ਹੋਵਾਂਗੇ, ਸੰਘਰਸ਼ ਸਾਡਾ ਰਾਹੋਂ ਕੁਰਾਹੇ ਪੈ ਜਾਣਾ, ਇਹਨਾਂ ਨੂੰ ਮੌਕਾ ਮਿਲ ਜਾਣਾ ਵੀ ਚਲੋ ਜੀ ਇਹ ਤਾਂ ਜੀ ਆਹ ਦੇਖੋ। ਕੋਈ ਨੈਸ਼ਨਲ ਮੀਡੀਆ ਨੇ ਖਬਰ ਨਹੀਂ ਚਲਾਈ ਹਰਵੀਰ ਦੀ ਵੀ ਐਡੀ ਦਰਿੰਦਗੀ ਨਾਲ ਮੌਤ ਦੇ ਘਾਟ ਉਤਾਰਿਆ। ਖਬਰ ਕੱਲ੍ਹ ਇੱਕ ਕੀ ਚੱਲੀ ਚੈਨਲ ਦੇ ਉੱਤੇ ਕਿ ਦੇਖੋ ਜੀ ਬਿਹਾਰੀਆਂ ਨੂੰ, ਯੂਪੀ ਵਾਲਿਆਂ ਨੂੰ, ਹਿਮਾਚਲੀਆਂ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ।
ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ? ਆ ਤਾਮਿਲ ਲੜਦੇ ਆ ਕਿ ਨਹੀਂ ਲੜਦੇ? ਬੰਗਾਲੀ ਲੜਦੇ ਆ, ਉੱਥੇ ਕੋਈ ਖਬਰ ਨਹੀਂ ਆਉਂਦੀ। ਨਾਲ ਕੁੱਟਦੇ, ਬੱਸਾਂ ਚੜ੍ਹ ਚੜ੍ਹ ਕੁੱਟਦੇ ਆ, ਰੇਲ ਗੱਡੀਆਂ ਚੜ੍ਹ ਚੜ੍ਹ ਕੁੱਟਦੇ ਆ, ਸਾਡੇ ਸਿਰੋਂ ਦੀ ਟੈਗ ਮੜ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈਂ, ਇਹ ਤਾਂ ਗੱਲ ਹੀ ਹੋਰ ਪਾਸੇ ਨੂੰ ਤੁਰ ਪਈ। ਸੋ ਜ਼ੋਰ ਦੇ ਨਾਲ ਸਾਨੂੰ ਇਹ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਸਿਰ ਜੋੜਨ ਦੀ ਲੋੜ ਆ ਭਰਾਵੋ, ਨਹੀਂ ਸਾਰੇ ਪਾਟੇ ਰੰਗ ਛਿੱਤਰ ਸਾਰਿਆਂ ਦੇ ਵਾਰੀ-ਵਾਰੀ, ਕਿਸੇ ਦੀ ਵਾਰੀ ਪਹਿਲਾਂ, ਕਿਸੇ ਦੀ ਮਗਰੋਂ ਆਉਣੀ ਆਉਣੀ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਮੈਂ ਅਖੀਰ ਤੇ ਫੇਰ ਕਹਿਣਾ ਵੀ ਅਸੀਂ ਜਦੋਂ ਮੰਗ ਪੱਤਰ ਦੇਣ ਜਾਈਏ, ਉਦੋਂ ਬਾਅਦ ਜਿੰਨੇ